ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਟੱਪੇ, ਤੇ ਆਸ ਕਰਦੇ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਉਣਗੇ। ਸੋ ਇੱਕ ਰਿਕੁਐਸਟ ਵੀ ਕਰਦੇ ਹਾਂ ਕਿ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਸਾਡੀਆਂ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਲਓ ਫਿਰ ਸੁਣੋ ਜੀ ਅੱਜ ਇਹ ਟੱਪੇ।
ਹਾਏ ਮੀਂਹ ਪੈਂਦਾ ਠੇਲੇ ਤੇ, ਮੇਰੇ ਨਾਲ ਰੁੱਸ ਨੀ ਗਿਆ ਸੂਸਾਂ ਦੇ ਮੇਲੇ ਤੇ। ਹਾਏ ਮੀਂਹ ਪੈਂਦਾ ਠੇਲੇ ਤੇ, ਮੇਰੇ ਨਾਲ ਰੁੱਸ ਨੀ ਗਿਆ ਸੂਸਾਂ ਦੇ ਮੇਲੇ ਤੇ। ਹਾਏ ਮੀਂਹ ਪੈਂਦਾ ਪੂਰੀ ਦਾ, ਰੁੱਸੇ ਨੂੰ ਮਨਾਉਣ ਚੱਲੀ ਆਂ ਡੱਬਾ ਲੈ ਕੇ ਚੂਰੀ ਦਾ। ਹਾਏ ਮੀਂਹ ਪੈਂਦਾ ਪੂਰੀ ਦਾ, ਰੁੱਸੇ ਨੂੰ ਮਨਾਉਣ ਚੱਲੀ ਆਂ ਡੱਬਾ ਲੈ ਕੇ ਚੂਰੀ ਦਾ।
ਹਾਏ
ਗੱਡਾ ਭਰਿਆ ਏ ਪੱਤਿਆਂ ਦਾ, ਕੀ ਇਲਾਜ ਕਰੀਏ ਇਹਨਾਂ ਮੁੰਡਿਆਂ ਕਪੱਤਿਆਂ ਦਾ। ਹਾਏ ਗੱਡਾ ਭਰਿਆ ਏ ਪੱਤਿਆਂ ਦਾ, ਕੀ ਇਲਾਜ ਕਰੀਏ ਇਹਨਾਂ ਮੁੰਡਿਆਂ ਕਪੱਤਿਆਂ ਦਾ। ਹਾਏ ਭਰੇ ਕਣਕ ਦੇ ਬੋਰੇ ਨੇ, ਰੁੱਸੇ ਹੋਏ ਕਿੱਥੇ ਮੰਨਦੇ ਮੁੰਡੇ ਆਕੜ ਖੋਰੇ ਨੇ। ਹਾਏ ਭਰੇ ਕਣਕ ਦੇ ਬੋਰੇ ਨੇ, ਰੁੱਸੇ ਹੋਏ ਕਿੱਥੇ ਮੰਨਦੇ ਮੁੰਡੇ ਆਕੜ ਖੋਰੇ ਨੇ। ਹਾਏ ਮੀਂਹ ਪੈਂਦਾ ਰਾਵਾਂ ਦਾ, ਰੁੱਸੇ ਹੋਏ ਕਿੱਥੇ ਮੰਨਦੇ ਪੁੱਤ ਵਿਗੜੇ ਮਾਵਾਂ ਦੇ। ਹਾਏ ਮੀਂਹ ਪੈਂਦੇ ਰਾਵਾਂ ਦੇ, ਰੁੱਸੇ ਹੋਏ ਕਿੱਥੇ ਮੰਨਦੇ ਪੁੱਤ ਵਿਗੜੇ ਮਾਵਾਂ ਦੇ। ਹਾਏ ਨੈਣੋਂ ਨੀਰ ਬਹਾਉਂਦੀ ਆਂ, ਹੁਣ ਤਾਂ ਮੰਨ ਜਾਵੇ ਤੇਰੇ ਤਰਲੇ ਪਾਉਂਦੀ ਆਂ। ਹਾਏ ਨੈਣੋਂ ਨੀਰ ਬਹਾਉਂਦੀ ਆਂ, ਹੁਣ ਤਾਂ ਮੰਨ ਜਾਵੇ ਤੇਰੇ ਤਰਲੇ ਪਾਉਂਦੀ ਆਂ। ਹਾਏ ਮੀਂਹ ਪੈਂਦਾ ਹੋਟਲ ਤੇ, ਮੇਰੇ ਨਾਲ ਰੁੱਸ ਨੀ ਗਿਆ ਸੋਡੇ ਦੀ ਬੋਤਲ ਤੇ। ਹਾਏ ਮੀਂਹ ਪੈਂਦਾ ਹੋਟਲ ਤੇ, ਮੇਰੇ ਨਾਲ ਰੁੱਸ ਨੀ ਗਿਆ ਸੋਡੇ ਦੀ ਬੋਤਲ ਤੇ। ਹਾਏ ਮੀਂਹ ਪੈਂਦਾ ਖਾਰੇ ਦਾ, ਬਾਹਰ ਖੜੀ ਮੈਂ ਭਿੱਜ ਗਈ ਕੁੰਡਾ ਖੋਲ ਚੁਬਾਰੇ ਦਾ। ਹਾਏ ਮੀਂਹ ਪੈਂਦਾ ਖਾਰੇ ਦਾ, ਬਾਹਰ ਖੜੀ ਮੈਂ ਭਿੱਜ ਗਈ ਕੁੰਡਾ ਖੋਲ ਚੁਬਾਰੇ ਦਾ। ਧੋਬੀ ਕੱਪੜੇ ਧੋਂਦਾ ਏ, ਛੇਤੀ ਛੇਤੀ ਗੱਲ ਕਰ ਲੈ ਮੇਰਾ ਮੁੰਡਾ ਰੋਂਦਾ ਏ। ਧੋਬੀ ਕੱਪੜੇ ਧੋਂਦਾ ਏ, ਛੇਤੀ ਛੇਤੀ ਗੱਲ ਕਰ ਲੈ ਮੇਰਾ ਮੁੰਡਾ ਰੋਂਦਾ ਏ। ਹਾਏ ਤੰਦੂਰੀ ਤਾਈ ਹੋਈ ਏ, ਖਸਮਾਂ ਨੂੰ ਖਾਣ ਰੋਟੀਆਂ ਚਿੱਠੀ ਮਾਹੀਏ ਦੀ ਆਈ ਹੋਈ ਏ। ਹਾਏ ਤੰਦੂਰੀ ਤਾਈ ਹੋਈ ਏ, ਖਸਮਾਂ ਨੂੰ ਖਾਣ ਰੋਟੀਆਂ ਚਿੱਠੀ ਮਾਹੀਏ ਦੀ ਆਈ ਹੋਈ ਏ। ਹਾਏ ਕੋਠੇ ਤੇ ਕਾਂ ਬੋਲੇ, ਚਿੱਠੀ ਮੇਰੇ ਮਾਹੀਏ ਦੀ ਵਿੱਚ ਮੇਰਾ ਨਾਂ ਬੋਲੇ। ਹਾਏ ਕੋਠੇ ਤੇ ਕਾਂ ਬੋਲੇ, ਚਿੱਠੀ ਮੇਰੇ ਮਾਹੀਏ ਦੀ ਵਿੱਚ ਮੇਰਾ ਨਾਂ ਬੋਲੇ।